ਲਾਇਆ ਜਾਂਦਾ ਇੰਨਾ ਬੱਤ ਐਂ ਜੇ ਕਰੋ, ਐਂ ਮੇਲ ਦੋ, ਚੱਕ ਬਈ। ਇਹਨੂੰ ਕਹਿੰਦੇ ਨੇ ਮੂੰਗੇ ਮੇਲ ਦੇਣਾ। ਹਾਂ ਆਂਟੀ ਕਹਿੰਦੀਆਂ ਨੇ ਨਾ ਵੀ ਦਿਹਾੜੀ ਦੇ ਮੰਗਾ ਲਓ, ਐਂ ਕਰ ਲਓ ਹਨਾ, ਕਰ ਕਰ ਇਹੀ ਵਾਲਾ। ਹੁਣ ਸਾਡੇ ਦੇਖੋ ਜੀ ਆਪ ਪਰ ਤੇ ਮਾਸੀ ਜੀ ਫਿਰ ਪੂਰੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਇਹਨਾਂ ਦੀ। ਇਹੀ ਸਾਡੇ ਸਾਰੇ ਵਿਆਹ ਸ਼ਾਦੀਆਂ 'ਚ ਕੰਮ ਮੇਨ ਡਿਊਟੀ ਇਹੀ ਨਿਭਾਉਂਦੇ ਨੇ, ਇਹਨਾਂ ਦੇ ਅੰਡਰ ਹੀ ਚੱਲਣਾ ਪੈਂਦਾ ਸਾਨੂੰ, ਜਿਵੇਂ ਇਹ ਕਹਿੰਦੇ ਨੇ ਉਵੇਂ ਸਾਨੂੰ ਕਰਨਾ ਪੈਂਦਾ। ਬਾਈ ਜਿਹਨੇ ਕੰਮ ਕਰਿਆ ਹੁੰਦਾ ਨਹੀਂ ਰਿਹਾ ਜਾਂਦਾ ਯਾਰ। ਦੇਖੋ ਸਾਡੀ ਭੂਆ ਵੀ ਵਿੱਚ ਆ ਕੇ ਬਹਿ ਗਈ ਮਿੱਤਰੋ। ਹੈਂ ਹੋਰ
ਆਈ ਮੇਰਾ ਮਨ ਵਜਿਆ ਬੀਬੀ।
ਰੇਸ਼ਮੀ ਕੋਈ ਝੱਲਾ ਪੱਖੇ ਦੇ ਮੇਰੀ ਭਰਜਾਈ ਪਿਆਰੀਏ ਨਾਲ।
ਚੱਕ
ਬਾਏ ਬਾਏ, ਬਾਰਾਂ ਘੰਟੇ ਨੂੰ ਆ ਜਾਓ।
ਤੂੰ ਤਾਂ ਰਹੇਗਾ। Welcome to my blog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਆ ਜੀ ਆਪਣੇ ਬਲੌਗ ਦਾ ਤਿੰਨ ਸੌ ਸੱਤਰਵਾਂ ਦਿਨ ਮਿੱਤਰੋ। ਅੱਜ ਚੱਲ ਰਿਹਾ ਕੰਮ ਸਾਡੇ ਫੇਰ ਪੂਰਾ ਓਕੇ ਰਿਪੋਰਟ। ਅੱਜ ਅਸੀਂ ਸਮਾਨ ਜਿਹਾ ਛੱਡਣ ਆਉਣਾ, ਤਾਂ ਕਰਕੇ ਸੀਪੂ ਨੂੰ ਆਉਂਦਾ ਕੰਮ।
ਉਹ ਬਾਈ ਖੜ ਜਾ ਕਰੀ ਐ ਕਿ ਲਗਾ ਜਾਣੀ।
ਸੀਪੂ ਇਹਦਾ ਪੂਰਾ ਆਉਂਦਾ ਤੈਨੂੰ ਕੰਮ ਓਕੇ ਰਿਪੋਰਟ?
ਸਿੱਖ ਜਾਣਾ। ਹਾਂ, ਮੈਂ ਸਿੱਖਣਾ ਹੀ ਬਸ, ਹੁਣ ਬਾਈ ਨਾਲ ਦਿਹਾੜੀ ਜਾਇਆ ਕਰਨੀ ਆ।
ਹਾਂ ਕੰਮ ਮਿੱਤਰੋ ਸੀਪੂ ਕਹਿੰਦਾ ਮੈਂ ਵੀ ਸਿੱਖ ਰਿਹਾ ਇਹ। ਮਿੱਤਰੋ ਉਧਰੋਂ ਸੌਸ ਤਿਆਰ ਹੋ ਰਹੀ ਹੈ, ਉਧਰ ਗੋਭੀ ਪਈ ਆ, ਬਣੇ ਰਹੋ।
ਉਹ ਬਣਸਾ ਸਾਡਾ ਜੀ
ਬਾਂਸੇ ਨੂੰ ਦਾ ਬਲੌਗ ਚੱਲ ਇੱਥੇ ਬਣਾ, ਫਿਰ ਲੋਟ ਨਹੀਂ ਨਾ ਆਉਣਾ ਕੰਮ।
ਆਹ ਜੀ ਸਾਡਾ ਬਣਸਾ ਜਮਾ ਡੱਕਾ ਤੋੜ ਕੇ ਰਾਜੀ ਨਹੀਂ ਸਾਡਾ ਬਣਸਾ।
ਬਾਂਸੇ ਨੇ ਬਹੁਤ ਸੇਵਾ ਕਰੀ ਹੈ ਜੀ। ਪਹਿਲਾਂ ਭਾਂਡੇ ਬਾਂਸੇ ਨਹੀਂ ਆ ਸਾਰੇ ਆਹੋ ਕਰੇ ਨੇ, ਉਦੋਂ ਬਾਅਦ ਹੁਣ ਪਾਣੀ ਤੇ ਫਿਰ ਬਾਂਸੇ ਦੀ ਜ਼ਿੰਮੇਵਾਰੀ ਵੀ ਵੱਡੀ ਹੋ ਜਾਂਦੀ ਨਾ। ਬਾਂਸਾ ਬਾਂਸਾ ਕਹੀ ਜਾਂਦੇ, ਬਾਂਸਾ ਕਿੱਧਰ ਕਿੱਧਰ ਹੋਵੇ ਯਾਰ। ਐ ਬਾਂਸੇ
ਹਾਂ ਜੀ ਹਾਂ, ਸਭ ਕੁਝ ਕਰਨਾ ਪੈਂਦਾ ਜੀ।
ਹਾਂ ਆਪਾਂ ਹਮਾਇਤ ਕਰਦੇ ਆ ਬਾਂਸੇ ਦੀ ਪੂਰੀ।
ਹਾਂ, ਆਪਾਂ ਵਿਆਹ ਸਾਰੀ ਤਾਂ ਰੇੜੇ ਬਣਾ ਲਾਂਗੇ ਆਪਾਂ।
ਹੈ ਬਾਂਸੇ, ਆਏ ਹਾਏ ਹਾਏ ਕਿਆ ਬਾਤ ਹੈ ਜੀ। ਬਾਂਸੇ ਦੀ ਵੀ ਦਲੀਲ ਵੱਡੀ ਹੈ ਮਿੱਤਰੋ।
ਸਾਡੀਆਂ ਮੈਸਾਂ ਨੂੰ ਜੇ ਨਮਾਉਂਦਾ ਨੂੰ ਤਾਂ ਹੈ ਹੀ ਨਹੀਂ ਹੈਗਾ। ਦੇਖੋ ਸਾਡੀ ਗਾਈ ਕਿੱਡਾ ਕਿੱਡਾ ਗੋਹਾ ਚੜਿਆ ਪਿਆ।
ਦੇਖੋ ਜੀ ਗੱਲ ਸੱਚੀ ਹੈ ਰੋਟੇ ਦੀ ਵੀ, ਪੂਰਾ ਬਾਈ ਭਖਿਆ ਹੋਇਆ ਕੰਮ। ਹਾਂ ਵੀ ਮਿੱਤਰੋ, ਜਿਵੇਂ ਤੁਹਾਡੇ ਨਾਲ ਗੱਲ ਕਰਦੇ ਸੀ, ਆਹ ਦੇਖੋ ਵੀ ਕਿਹਨੇ ਕਿਹਨੇ ਭਰੇ ਨੇ। ਜਦੋਂ ਕਿਤੇ ਕੜਾਹੀ ਹੁੰਦੀ ਆ, ਆਹ ਡਿਊਟੀ ਲੱਗਦੀ ਹੈ, ਆਡੀ ਨਜ਼ਾਰਾ। ਬਾਕੀ ਮੰਨਾ ਜੀ ਤੇ ਰੋਟਾ ਜੀ ਤੇ ਉੱਧਰ ਸਾਡੇ ਸੀਪੂ ਜੀ ਤੇ ਉੱਧਰ ਬਾਈ, ਉਹਨਾਂ ਨਾਲ ਵੀ ਕਰਾਵਾਂਗੇ ਗੱਲਬਾਤ ਤੁਹਾਡੀ। ਪੂਰਾ ਚੱਲ ਰਿਹਾ ਕੰਮ। ਆਪਾਂ ਵੀ ਫਿਰ ਮੈਨੂੰ ਦੋ ਦੋ ਕੰਮ ਕਰਨੇ ਪੈਂਦੇ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਐਂ ਦਿਖਾਉਣਾ ਪੈਂਦਾ, ਬਲੌਗ 'ਚ ਪਾਉਣਾ ਪੈਂਦਾ, ਐਡੀਟਿੰਗ ਕਰਨੀ ਪੈਂਦੀ ਹੈ। ਇਹ ਵੀ ਵੱਡਾ ਕੰਮ ਹੀ ਹੋ ਜਾਂਦਾ ਮਿੱਤਰੋ ਕੁੱਲ ਮਿਲਾ ਕੇ, ਕਿਉਂਕਿ ਤੁਹਾਡੇ ਤੱਕ ਤਾਂ ਉਨਾ ਕੀ ਆਉਂਦਾ ਜਿੰਨਾ ਕੁ ਸ਼ੂਟ ਕਰਦਾ ਹਨਾ। ਜਿਹੜਾ ਇਹਦੇ ਪਰਦੇ ਪਿੱਛੇ ਵਾਲੇ ਕੰਮ ਹੁੰਦੇ ਨੇ ਉਹ ਵੀ ਵੱਡੇ ਹੋ ਜਾਂਦੇ ਨੇ ਮਿੱਤਰੋ। ਆਇਆ ਮਿੱਤਰੋ ਫਿਰ ਲਾਇਆ ਜਾਂਦਾ ਇੰਨਾ ਬੱਤ ਐਂ ਜੇ ਕਰੋ, ਐਂ ਮੇਲ ਦੋ, ਚੱਕ ਬਈ। ਇਹਨੂੰ ਕਹਿੰਦੇ ਨੇ ਮੂੰਗੇ ਮੇਲ ਦੇਣਾ। ਸਾਡੀ ਜੱਟ ਭਾਸ਼ਾ 'ਚ ਵੀ ਕਹਿੰਦੇ ਨੇ ਕਿਵੇਂ ਮੂੰਗੇ ਮਿਲ ਜਾਂਦੇ ਨੇ, ਮੂੰਗੇ ਮਿਲ ਜਾਂਦੇ ਨੇ। ਐਂ ਕਰੋ, ਐਂ ਕਰੋ, ਆਹ ਚੀਜ਼ਾਂ ਤੋਂ ਬਹੁਤ ਦੂਰ ਸੀ ਮਿੱਤਰੋ, ਆਹ ਤਾਂ ਪਤਾ ਹੀ ਨਹੀਂ ਸੀ ਹੁੰਦਾ ਅੱਗੇ ਦਾ ਵੀ ਕੜਾਹੀ ਕਿਹਦੇ ਚ ਕੀ ਹੁੰਦਾ ਕੀ ਹੁੰਦਾ। ਹੁਣ ਆਹ ਚੀਜ਼ਾਂ ਬਾਈ ਆਪਣਾ ਕਰਾਉਂਦੇ ਆ। ਹੂੰ ਵਾਲੇ ਤਾਂ ਨਹੀਂ ਐ ਡੁੱਬਦੇ, ਐ ਇੰਨੇ ਕੁ ਤਾਂ ਡੁੱਬਣੀ ਆ ਹੈ।
ਟੇਢੇ ਰੱਖਿਆ ਕਰੋ ਟੇਢੇ ਆ, ਜਿਵੇਂ ਆ ਤੇਰੇ
ਐਸ ਲੋਟ ਕਰੋ ਚੈੱਕ ਮਿੱਤਰੋ ਫਿਰ। ਕਿਉਂ ਜੀ ਨੇ ਬਣਦੀ ਹੈ ਗੱਲ? ਅਸੀਂ ਬਣਾਉਣੇ ਆ, ਅਸੀਂ ਤਾਂ ਫਿਰ ਜਦੋਂ ਬਣਾਉਣੇ ਆ ਮੰਨਦਾ ਬਾਈ ਸਕਿੱਲ ਸਾਡੇ 'ਚ ਵੀ ਸਾਰੀ ਨੇ ਬਾਈ, ਸਕਿੱਲ ਅਸੀਂ ਵੀ ਸਾਰੀ ਜਾਣਦੇ ਜਿਹਨੇ।
ਲੱਗਣਾ ਡੇਢਾ ਕਰਕੇ ਵਗ ਜਾਵਾਂਗੇ ਘੱਟੋ ਘੱਟ ਬਾਰ ਐ
ਰੰਗ ਵਾਲਿਆਂ ਨਾਲ ਰੰਗ ਕਰਨ ਲੱਗ ਜਾਈਦਾ, ਮਠਿਆਈ ਵਾਲਿਆਂ ਨਾਲ ਮਠਿਆਈ ਲੱਗ ਜਾਈਦਾ। ਬਾਈ ਬੜਬਰ ਤੋਂ ਵੀਰੇ, ਬੜਬਰ ਤੋਂ ਇਹ ਆਪਣੇ ਭਰਾ ਬੜਬਰ ਤੋਂ ਨੇ ਜੀ।
ਹਾਂਜੀ ਹਾਂ।
ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ ਕੰਟੈਕਟ ਕਰਿਓ ਬਾਈਆਂ ਨਾਲ, ਤੁਹਾਨੂੰ ਗੱਲ ਵੀ ਕਰਾਵਾਂਗੇ। ਉਧਰ ਸਾਡੇ ਰੋਟਾ ਜੀ ਪੂਰੇ ਲੇਬਰ ਤਾਂ ਸਾਡੀ ਆਪਦੀ ਹੋਈ ਆ ਬਾਈ, ਲੇਬਰ ਤਾਂ ਸਾਡੀ ਘਰ ਦੀ ਆ ਜੀ ਕੜਾਹੀ ਤੇ ਹੈ ਜੀ ਨੇ।
ਇਹ ਲੇਬਰ ਦਾ ਸੁਪਰਵਾਈਜ਼ਰ ਆ ਜੀ ਮੈਂ ਕਿਹਾ।
ਹੈੱਡ ਆਪਾਂ ਆ ਗਏ ਫਿਰ, ਆਪਾਂ ਐ ਵੀ ਕਿਹੜਾ ਕੰਮ ਕਿਵੇਂ ਕਰਾਉਣਾ। ਹੁਣ ਇਹਨਾਂ ਦੀ ਡਿਊਟੀ ਉਧਰ ਲਾਤੀ ਹੈ, ਪਹਿਲਾਂ ਇਹਨਾਂ ਦੀ ਮਸਾਲਾ ਜਿਹਾ ਲਾਉਣ ਤੇ ਹੁਣ ਇੱਧਰ ਲਾਤੀ।
ਇੱਕ ਲੇਬਰ ਵਾਲਾ ਬੰਦਾ ਇੱਕ ਉੱਧਰ ਉਹ ਖੜਾ ਵਿਹਲਾ ਹਜੇ।
ਹਾਂ ਹਾਲੇ ਉਹ ਦੇਖ ਰਿਹਾ ਵੀ ਲੱਗਾ ਮੈਂ ਮਾੜਾ ਜਿਹਾ ਕਿ ਨਾ।
ਆਸੇ ਮੰਮੀ ਨੂੰ ਗੁਰਦੁਆਰੇ ਲਾ ਕੇ
ਹਾਂ ਕਿਹੜੀ ਨੂੰ?
ਜਾ ਜਾ ਜਾ।
ਤੇਰੀ ਮੰਮੀ ਨੂੰ? ਹਾਂ ਫਿਰ ਦੱਸ ਕੇ ਜਾਣ ਦਾ ਫਰਜ਼ ਆ ਨਾ ਤੇਰਾ। ਚੱਕੋ ਵੀ ਮਿੱਤਰੋ, ਪਨੀਰ ਪਕੌੜਾ ਵੀ ਅਸੀਂ ਕੱਚਾ ਕਰ ਕਰ ਕੱਢਤਾ। ਕੱਚਾ ਕਰ ਕਰ ਸੀਪੂ ਕੱਚਾ ਮਤਲਬ ਕੱਚੇ ਦੇ ਵੀ ਦੋ ਮੀਨਿੰਗ ਹੋ ਜਾਂਦੇ ਨੇ।
ਕੱਚਾ ਮੰਮੀ ਤੁਸੀਂ ਕੱਚੇ ਦਾ ਮਤਲਬ ਤੁਸੀਂ ਜਿਹੜਾ ਤੁਹਾਨੂੰ ਜੀ ਲੱਗ।
ਆਪਦਾ ਲੋਟ ਜਿਹਾ ਕਰਕੇ ਲਾ ਲਓ ਹੈ,
ਹਾਂ ਜੀ, ਜਿਹੜਾ ਤੁਹਾਨੂੰ ਸਮਝ ਆਉਂਦੀ ਹੈ ਜੀ, ਤੁਸੀਂ ਆਪ ਹਿਸਾਬ ਨਾਲ ਲਾ ਸਕਦੇ ਹੋ।
ਹਿਸਾਬ ਨਾਲ ਜੋੜ ਦੋ। ਹਾਂ
ਅਸੀਂ ਤਾਂ ਜੀ ਕੱਚਾ ਕਰਕੇ ਖਾਤਾ।
ਉਹ ਸੋਚਦਾ ਬੰਦਾ ਆਪਦੇ ਹਿਸਾਬ ਨਾਲ ਹੀ ਹੁੰਦਾ ਸੀਪੂ ਹਰੇਕ ਗੱਲ ਨੂੰ।
ਹਾਂ ਹਾਂ।
ਤਿਆਰ ਨੇ ਮਿੱਤਰੋ ਬ੍ਰੈਡ ਪਕੌੜਾ ਕੱਢਤੇ ਪੱਕੇ। ਫਿਰ ਆਪਾਂ ਸੇਵਾ ਤੇ ਆ ਬੰਦੇ,
ਆਈ ਤੇ ਬਾਹਰ ਥੋੜੀ ਉੱਤੇ ਤੇ ਬਾਹਰ ਥੋੜੀ
ਬਸ ਆਹ ਤਾਂ ਲੈ ਜੀ ਹੈ ਨਾ।
ਅੰਦਰ ਲੈ ਜਾਂਦੇ।
ਹੂੰ ਹਾਂ ਵੀ ਮਿੱਤਰੋ, ਜਿਵੇਂ ਆਪਾਂ ਦੱਸਿਆ ਸੀ ਤੁਹਾਨੂੰ ਵੀ ਆਪਾਂ ਸੇਵਾ ਤੇ ਆ, ਫਿਰ ਸੇਵਾ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਦੀ ਬਣਦੀ ਹੁੰਦੀ ਹੈ। ਸਭ ਤੋਂ ਪਹਿਲਾਂ ਫਿਰ ਇਹਨਾਂ ਦੀ ਸੇਵਾ 'ਚ ਹੀ ਹਾਜ਼ਰ ਹੋਏ। ਬੈਠੋ। ਹਾਂਜੀ ਗੁਰਮਨ ਜੀ। ਹਾਂ ਦੇਖੋ ਜੀ ਨਾਥੀ ਜੀ ਸਾਡੇ, ਨਾਥੀ ਜੀ ਤਾਂ ਜਾਗਦੇ ਨੇ ਥੋੜੇ ਜਿਹੇ।
ਇੱਧਰ ਸਾਡੀ ਮਾਸੀ ਜੀ ਆ ਚੁੱਕੇ ਨੇ, ਇਹਨਾਂ ਨੇ ਮੋਰਚਾ ਸੰਭਾਲ ਲਿਆ ਹੈ ਤੇ ਮਾਸੀ ਜੀ ਫਿਰ ਪੂਰੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਇਹਨਾਂ ਦੀ। ਇਹੀ ਸਾਡੇ ਸਾਰੇ ਵਿਆਹ ਸ਼ਾਦੀਆਂ 'ਚ ਕੰਮ ਮੇਨ ਡਿਊਟੀ ਇਹੀ ਨਿਭਾਉਂਦੇ ਨੇ, ਇਹਨਾਂ ਦੇ ਅੰਡਰ ਹੀ ਚੱਲਣਾ ਪੈਂਦਾ ਸਾਨੂੰ, ਜਿਵੇਂ ਇਹ ਕਹਿੰਦੇ ਨੇ ਉਵੇਂ ਸਾਨੂੰ ਕਰਨਾ ਪੈਂਦਾ। ਫਿਰ ਫੁੱਫੜ ਜੀ ਵਰਗੇ ਵੀ ਆ ਗਏ ਸੀ। ਆਪਾਂ ਕਿਹਾ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਚਾਹੀਦੀ, ਕੋਈ ਚੀਜ਼ ਚਾਹੀਦੀ ਹੋਈ ਹਾਕ ਮਾਰ ਦਿਓ, ਦੱਸ ਦਿਓ ਵੀ ਭਾਈ। ਨਿਬੇੜਤਾ ਕੰਮ। ਖਾ ਲੈ ਵੀਰੇ, ਖਾ ਲੈ, ਕੋਈ ਹੋਰ ਚੀਜ਼ ਚਾਹੀਦੀ ਹੋਈ ਦੱਸ ਦਿਓ। ਖਾ ਲੈ, ਖਾ ਲੈ ਕਰਮਣ, ਕੋਈ ਹੋਰ ਚੀਜ਼ ਚਾਹੀਦੀ ਹੋਈ ਦੱਸ ਦੀ। ਚੱਕੋ ਜੀ। ਹੂੰ ਬਹੁਤ ਟੇਸਟੀ ਬਣੇ ਹੋਏ ਨੇ ਮਿੱਤਰੋ ਪਨੀਰ। ਪਨੀਰ ਆ ਸੋਨੀ ਘੈਂਟ ਦੇ ਆਇਆ ਬਾਈ, ਅਸੀਂ ਉਹਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਬਹੁਤ ਅੱਛਾ ਪਨੀਰ। ਮਾਹੌਲ ਜਿਹਾ ਹੁਣ ਬਣਿਆ ਮਿੱਤਰੋ। ਹੋਰ ਜੀ ਭੂਆ ਜੀ, ਸਤਿ ਸ੍ਰੀ ਅਕਾਲ ਭੂਆ। ਫੁੱਫੜ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਿੱਤਰੋ, ਸਾਡੇ ਭੂਆ ਜੀ ਆ ਗਏ। ਨਾ ਇਹ ਤਾਂ ਲੈ ਹੁਣ ਬਲੌਗ ਚ ਤਾਂ ਹੁਣ ਆ ਦੁਬਾਰੇ ਫੇਰ ਆ ਗਿਆ ਮਿੱਤਰੋ, ਅਸੀਂ ਹੋਰ ਭਰ ਲਿਆਂਦਾ। ਭਾਬੀ ਪ- ਆਹ ਦੋਹਾ ਜਿਹਾ ਗਾਉਂਦੀ ਸੀ, ਕਹਿੰਦੀ ਸੀ ਭਾਬੀ ਤੂੰ ਦੋਹਾ ਜਿਹਾ ਗਾਉਂਦੀ ਸੀ ਵੀ ਇੱਕ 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 ਹੋਰ ਭਰ ਕੇ ਲਿਆਂਦਾ, ਦੇਖ ਹੋਰ ਲਾ ਲਾ, ਹੁਣ ਕੀ ਲਾਏਂਗੀ?
ਲਾ ਦੇ ਇੰਦਰ ਤੂੰ
ਲੈ ਦੋਹੇ ਲਾਉਂਦੀ ਸੀ ਭੂਆ।
ਚੱਲ ਤੂੰ ਦੱਸ ਹੁਣ, ਲਾ ਦੇ ਜਿਹਾ ਜਾਂਦਾ।
ਭੂਆ ਕਿੱਥੇ ਤੇ ਤੇਰੇ ਆ ਮਾਸੀ ਹੀ ਲਵਾਈ ਜਾਂਦੀਆਂ ਨੇ ਯਾਰ, ਆਪ ਨਹੀਂ ਲਵਾਈ ਜਾਂਦੇ। ਫਿਰ ਤੁਹਾਨੂੰ ਅਸੀਂ ਡੈਕੋਰੇਸ਼ਨ ਵੀ ਕਰਦੇ ਹਾਂ, ਦਿਖਾਉਂਦੇ ਹਾਂ ਵੀ ਕਿਵੇਂ ਹੁੰਦੀ ਹੈ ਡੈਕੋਰੇਸ਼ਨ। ਦਿਖਾਓ ਜੀ ਭਾਬੀ ਜੀ, ਸਾਡੀ ਭਾਬੀ ਦਾ ਆਰਟ ਤੁਹਾਨੂੰ ਦਿਖਾਉਂਦੇ ਆ। ਕਿਉਂ ਕਿਆ ਬਾਤ ਹੈ ਮਿੱਤਰੋ, ਫਲਾਵਰ ਚੈੱਕ ਕਰੋ, ਬਹੁਤ ਸੋਹਣਾ। ਭਾਬੀ ਕਿੱਥੋਂ ਸਿੱਖਿਆ ਸੀ? ਆਹ ਦੇਖੋ ਜੀ, ਆਹ ਦੇਖੋ ਨੈਪਕਿਨ ਤਾਂ ਫੁੱਲ ਹੀ ਫੁੱਲ ਬਣਾ ਦਿਆਂਗੇ ਮਿੱਤਰੋ, ਫੁੱਲ ਹੀ ਫੁੱਲ ਬਣਾ ਦਿਆਂਗੇ।
ਫਿਰ ਮਨਰਾਜ ਕਹਿੰਦਾ ਜੀ ਆਪਾਂ ਕਤੂਰਾ ਫੜਨਾ, ਕਹਿੰਦਾ ਕਤੂਰਾ ਫੜ ਕੇ ਦੇ ਮਾਮਾ। ਮੈਂ ਕਿਹਾ ਉਹ ਨਹੀਂ ਫੜਿਆ ਜਾਂਦਾ ਮਿੱਤਰਾ, ਉਹ ਵੱਢ ਲੂ ਤੈਨੂੰ।
ਹਾਂ ਐਂ ਕਰਦਾ ਇਹ ਨਹੀਂ ਕੂਰਾ ਰੋਂਦਾ ਸੀ ਨਾ। ਆਜੋ ਆਜੋ ਆਜੋ, ਘਰੇ ਘਰੇ ਘਰੇ, ਮੰਮੀ ਆ ਗਈ ਉਹਨਾਂ ਦੀ ਹਈ। ਆਜੋ ਆਜੋ ਆਜੋ, ਚੱਲੀਏ ਘਰੇ। ਹੋਰ
ਸਮਾਨ ਵਾਲੇ ਟਰੈਕਟਰ ਵੀ ਪਹੁੰਚ ਗਏ ਸੀ ਮਿੱਤਰੋ, ਫਿਰ ਲੱਗ ਗਏ ਸੀ ਲਾਉਣ ਬਾਈ ਸਮਾਨ। ਚੱਕੋ ਮਿੱਤਰੋ, ਚੈੱਕ ਕਰੋ ਫਿਰ, ਸੰਦੂਕ ਸੰਦਾਕ ਲਾ ਦਿੱਤੇ ਗਏ ਨੇ ਤੇ ਇੱਧਰ ਸਾਡੇ ਬੰਦੇ।
ਪੂਰੀਆਂ। ਹੁਣ ਮਿੱਤਰੋ ਸਮਾਨ ਸਮੂਨ ਲੈ ਚੁੱਕਿਆ, ਹੁਣ ਇੱਧਰ ਸਾਡੇ ਰੋਟੀ ਦਾ ਕੰਮ ਚੱਲੂਗਾ। ਉਹ ਬੰਦੇ ਸਾਡੇ ਬੈਠੇ ਨੇ ਰੋਟੀ ਪਕਾਉਣ ਵਾਲੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਆਪਦੀ ਜ਼ਿੰਮੇਵਾਰੀ ਪੂਰੀ ਐ ਨਿਭਾ ਰਹੇ ਨੇ। ਮੈਂ ਪੂਰੀ ਨਿਭਾਈ ਨਹੀਂ, ਮੈਂ ਵੀ ਮੰਗੋ ਪੂਰੀ ਨਿਭਾਈ ਆ। ਆਏ ਆ ਬਾਈ ਕਹਾਣੀ। ਬਾਕੀ ਸਾਡੇ ਮਾਸੀ ਜੀ, ਮਾਸੀ ਦੋ ਸ਼ਬਦ ਦੋ ਬੋਲ ਕੋਈ ਮੈਂ ਦੱਸ ਮਾਸੀ। ਹਾਏ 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 ਹਾਏ, ਕਿਆ ਬਾਤ ਹੈ ਦਰਸ਼ਕੋ।
ਹੈ ਮਾਸੀ ਜੀ?
ਭਾਈ ਦੇ ਵਿਆਹ ਕਿਹੜਾ ਉੱਪਰ?
ਫਿਰ ਮਾਸੀ ਜ਼ਿੰਮੇਵਾਰੀ ਦੱਸ ਚੱਕੀ ਫਿਰਦਾ ਸੀ, ਸਾਰਿਆਂ ਨੂੰ ਰੋਟੀ ਖਾ ਕੇ ਫੇਰ ਆ ਬਲੌਗ 'ਚ ਦੇਖਣਗੇ ਦਰਸ਼ਕ, ਫੇਰ ਖਾਦੇ ਨੇ ਪਤੌੜ ਵੀ। ਹੁਣ ਆ ਸਾਰਾ ਸਮਾਨ ਲਹਾ ਕੇ ਫਿਰ ਇੱਧਰ ਬੁੜੀਆਂ ਨੂੰ ਕਿਹਾ ਵੀ ਹੁਣ ਰੋਟੀ ਤੁਸੀਂ ਲਾਉਣੀ ਆ। ਕੁੜੀਆਂ ਤੋਂ ਭਾਬੀ ਸਾਡੀ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ ਸਾਰਾ, ਪਹਿਲਾਂ ਖਵਾਇਆ ਉਹਨਾਂ ਨੂੰ। ਉਧਰ ਸਾਡੀ ਭੂਆ ਜੀ ਨਾਲ ਤਾਂ ਦੋ ਬੋਲ, ਭੂਆ ਦੇ ਤਾਂ ਦੋਹੇ ਦੇ ਸੁਣਾਵਾਂਗੇ। ਇੱਧਰ ਦੇਖੋ ਮਿੱਤਰੋ, ਇਹ ਕੋਈ ਵੀਰੇ ਅਸੀਂ ਕੋਈ ਬਣਾ ਕੇ ਨਹੀਂ ਕਹਿੰਦੇ ਹਨਾ ਵੀ ਆ ਤੁਸੀਂ ਕਹੋਗੇ ਆਪਦੇ ਮੂੰਹਾਂ ਮੀਂਹ ਮਿੱਠੂ ਬਣਦੇ ਨੇ, ਠੀਕ ਆ ਵੀ ਤਾਰੀਫ, ਪਰ ਯਾਰ ਜਿਹੜਾ ਸੱਚ ਹੁੰਦਾ ਕਹਿੰਦੇ ਸੱਚ ਨੂੰ ਕੋਈ ਦਲੀਲ ਅਪੀਲ ਦੀ ਲੋੜ ਨਹੀਂ ਹੁੰਦੀ, ਠੀਕ ਆ। ਦੇਖੋ ਸਾਡੀਆਂ ਬੁੜੀਆਂ ਕੰਮ ਕਰਦੀਆਂ ਬਾਈ, ਨਹੀਂ ਅਗਲਾ ਕਹਿੰਦਾ ਵੀ ਮੰਗਾ ਲਓ ਕੋਈ ਦੋ ਬੁੜੀਆਂ ਉੱਥੋਂ ਆਪ ਲਾ ਦੇਣਗੀਆਂ। ਹਾਂ ਆਂਟੀ ਕਹਿੰਦੀਆਂ ਨੇ ਨਾ ਵੀ ਦਿਹਾੜੀ ਦੇ ਮੰਗਾ ਲਓ, ਐਂ ਕਰ ਲਓ ਹਨਾ, ਕਰ ਕਰ ਇਹੀ ਵਾਲਾ। ਹੁਣ ਸਾਡੇ ਦੇਖੋ ਜੀ ਆਪ, ਪਰ ਇਹ ਵੀ ਫਿਰ ਸਾਡੀ ਕੋਈ ਕਿਸਮਤ ਲਾ ਲਓ, ਕੋਈ ਸਾਡੇ ਕਰਮ ਲਾ ਲਓ ਹਨਾ। ਰੋਟੀ ਦੇਖੋ ਤੁਸੀਂ ਬਣਦੀ ਹੈ ਗੋਲ, ਜਿਵੇਂ ਮੈਂ ਕਹਿਣਾ ਹੁੰਦਾ ਰਾਜ ਮੰਦਰ ਦੇ।
ਉਹ ਲਿਆ ਗੁੱਗ ਥਾਲ ਲਿਆ ਕੇ ਦੇ, ਰੋਟੀਆਂ ਰੱਖਾਂਗੇ, ਇੱਕ ਪੋਣਾ ਲਿਆ ਦੇ, ਉਹਦੇ ਉੱਪਰ ਝਾੜ ਦੇ ਲਵਾਂਗੇ।
ਤੁਸੀਂ ਕਹਿੰਦੇ ਨਹੀਂ ਦੋ ਬੋਲ ਬੋਲਦੇ ਨਹੀਂ ਤੁਸੀਂ ਕੁਛ ਹੈਂ? ਬੋਲ ਦੋ ਕੁਛ ਵੀ ਇਸ ਤਾਂ ਆਪਾਂ
ਸਾਡੇ ਵਾਂਗੂ ਸਾਡੇ ਨਾਲ ਰਲ ਮਿਲ ਕੇ ਰਹੇ।
ਹਾਂ।
ਅਸੀਂ ਉਹਦੇ ਸਵਾਗਤ ਲਈ ਇੰਨਾ ਕੰਮ ਕਰਦੇ ਆ ਨਾ, ਤਾਂ ਉਹ ਸਾਡੇ ਨਾਲ ਰਲ ਮਿਲ ਕੇ ਹੀ ਰਹੇ, ਜਿਵੇਂ ਅਸੀਂ ਦੋ ਜਾਣੇ ਰਹਿੰਦੇ ਆ, ਸਾਡੇ ਨਾਲ ਬਸ ਹੀ ਰਹੇ।
ਹਾਂ ਹਾਂ ਵੀ ਸਿੱਖਿਆ ਲਵੇ ਵੀ ਠੀਕ ਆ ਭਾਈ ਐ ਨਹੀਂ, ਬਹੁਤ ਵਧੀਆ ਜੀ ਚਾਹੀਦਾ।
ਕੀ ਹੋਈ ਆ?
ਹਾਂ
ਕੰਮ ਲਾਈਏ। ਮੇਰੀ ਭੈਣ ਇੱਕ ਦਿਨ ਆਈ ਸੀ, ਐਡੀਆਂ ਭੈੜੀਆਂ ਭਰਜਾਈਆਂ ਨੇ।
ਹੋਰ ਨਹੀਂ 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 ਨਹੀਂ। ਉਹ ਦੇਖ ਮਾਸੀ ਕਹਿੰਦੀ ਉੱਧਰ, ਕਹਿੰਦੀ ਆਪ ਇੱਧਰ ਭੂਆ ਵੀ ਆ ਗਏ ਜੀ ਸਾਡੀ। ਸਾਡੇ ਤਾਂ ਬਾਈ
ਫਿਰ ਕੀ ਹੁੰਦਾ? ਲੈ ਤੁਸੀਂ ਬੈਠੋ ਇੱਥੇ, ਨਾਲੇ ਤੁਹਾਡੇ ਅੱਗੇ ਆਂਗੇ
ਕਿਉਂ ਚੱਕ ਮਿੱਤਰੋ
ਗੱਲਾਂ ਬਾਤਾਂ ਕਰਨੇ। ਉਹ ਚੇਅਰ ਲਿਆ ਕੇ ਦੋ ਭੂਆ ਜੀ।
ਬਾਈ, ਜਿਹਨੇ ਕੰਮ ਕਰਿਆ ਹੁੰਦਾ ਨਹੀਂ ਰਿਹਾ ਜਾਂਦਾ ਯਾਰ। ਦੇਖੋ ਸਾਡੀ ਭੂਆ ਵੀ ਵਿੱਚ ਆ ਕੇ ਬਹਿ ਗਈ ਮਿੱਤਰੋ। ਹੈਂ ਹੋਰ
ਤੂੰ ਆਈ ਮੇਰਾ ਮਨ ਵਧਿਆ ਬੀਬੀ ਤੇਰੇ ਹੌਸਲੇ ਨੀ ਨਾਲ ਕੰਧਾਂ ਚਿੱਟੀਆਂ ਚਿੱਟੀਆਂ ਅੱਜ ਹਾਥੀ ਝੂਲਦੇ ਨੀ ਨਣਦੇ ਮੇਰੀਏ ਮੇਰੇ ਸਹੁਰੇ ਦੇ ਬਾਹਰ।
ਹਾਂ
ਨੀ ਤੇਰਾ ਵੀ ਮੇਰਾ ਇੱਕ ਮਨ ਭਾਬੀ, ਲੋਕਾਂ ਭਾਣੇ ਨੀ ਦੋ ਕੰਡਾ ਧਰ ਕੇ ਤੋਲ ਲੈ ਕੋਈ ਬਰਾ ਬਰਾਬਰ ਨੀ ਭਰਜਾਈ ਪਿਆਰੀਏ ਹੋ।
ਕਿਉਂ ਚੱਕੋ ਮਿੱਤਰੋ, ਮੋੜ ਵੀ ਭੂਆ ਨੇ ਨਾਲ ਦੀ ਨਾਲ ਦਿੱਤਾ ਜੀ। ਐਂ ਲੱਗਦਾ ਦੋਹੇ ਚੰਗਾ ਚੰਗਾ। ਇਹ ਦੋਹਾ ਸੀ, ਇਹ ਦੋਹਾ ਲੱਗਦੇ ਨੇ ਬਾਈ, ਇਹ ਦੋਹੇ ਨੇ ਮਿੱਤਰੋ।
ਭੈਣਾਂ ਵੇਲੀਆਂ ਰਹਿੰਦੀਆਂ ਬੀਬੀ ਭਾਬੀਆਂ ਦੇ ਪਾਈ ਹੋਈ ਨੀ ਨੱਥ ਵੀਰਾਂ ਦੇ ਸਿਰ ਤੇ ਭੈਣਾਂ ਨੀ ਨੌ ਕਰਦੀਆਂ ਨੀ ਨਾ ਪਾਨਾ ਦੇ ਮੇਰੀਏ ਹੱਥ।
ਚੱਕ।
ਬਸ ਹੁਣ ਆਪਣਾ ਵਧੀਆ ਦੋਹੇ ਬਣ ਗਏ, ਦੋ ਦੋਹੇ
ਦੂਰੋਂ ਵੀ ਸੁਣਿਆ ਮੈਂ ਨੀ
ਖੜ ਜਾ।
ਬਣ ਗਏ ਨਾ।
ਮੇਰੀ ਭਾਬੀ ਆਵੇ ਰੋੜਾਂ ਵਾਲੀ ਜੀ ਢਾਬ ਹੇਠ ਵਿਛਾਵਾਂ ਰੇਸ਼ਮੀ ਕੋਈ ਝੱਲਾ ਪੱਖੇ ਦੇ ਨੀ ਭਰਜਾਈ ਪਿਆਰੀਏ ਨਾਲ।
ਤੂੰ ਆ ਜਾ। ਮੇਰੇ ਨਾਲ ਪਤਾ ਕੀ ਹੈ, ਚੁੱਲ੍ਹਾ ਇਹਦੇ ਨਾਲ ਭਰ ਜੂਗਾ।
ਚੱਕ।
ਦੋ ਚਾਰ ਕਰਤੇ, ਤਿੰਨ ਕਰਤੇ, ਵਧੀਆ।
ਆ ਆ ਆ ਮਾਸੀ ਦੇ ਵੀ ਗਾ ਦਿੰਦੀ ਭੂਆ ਇੱਕ ਦੋਹਾ।
ਇਹਨੂੰ ਵੀ ਲਾ ਦੇ।
ਮੈਨੂੰ ਛੋਟੀ ਕਹਿ ਕੇ ਲਾ ਦੂੰ।
ਹਾਂ ਹਾਂ।
ਕਰਮਜੀਤ ਕਹਿ
ਦੂਰੋਂ ਵੀ ਸੁਣਿਆ ਕਰਮਜੀਤ ਆਵੇ ਰੋੜਾਂ ਵਾਲੀ ਜੀ ਢਾਬ ਹੇਠ ਵਿਛਾਵਾਂ ਰੇਸ਼ਮੀ ਤੈਨੂੰ ਝੱਲਾ ਪੱਖੇ ਦੇ ਨੀ ਛੋਟੀ ਭਰਜਾਈਏ ਨਾਲ।
ਚੱਕ, ਕਿਉਂ ਲਾਤਾ? ਹੁਣ ਤੂੰ ਵੀ ਲਾ ਮੋੜ ਤਾਂ ਸਹੀ ਫਿਰ, ਫੇਰ ਐ ਨਹੀਂ ਚੱਲਣਾ ਕੰਮ।
ਲਾਡਲੀ ਹੁੰਦੀ ਹੈ ਨਾ ਥੋੜੀ ਭਰਜਾਈ।
ਹਾਂ, ਪੱਖਾ ਚੱਲਦਾ ਤੈਨੂੰ ਦੇਖ ਲਾ।
ਆਈ ਰੱਖੇ ਰੱਬ ਰੱਬ।
ਇਹਨੂੰ ਤਾਂ ਨਹੀਂ ਚੱਲਦੀ ਭੂਆ ਕੁਛ ਇਹਨੂੰ।
ਨਾ ਤੂੰ ਹੀ।
ਨਾ ਭੂਆ। ਇੱਧਰ ਵੀ ਫਿਰ ਮਿੱਤਰੋ ਤਿਆਰ ਹੋ ਗਿਆ ਸਲਾਦ ਸਲੂਦ ਆਪਣਾ। ਆ ਸਬਜ਼ੀ ਕਰੋ ਚੈੱਕ।
ਬਈ ਉਹਨੇ ਵੀ ਭਰਾਉਣੇ ਸੀ ਕੁੱਲਿਆਂ ਦੀ, ਕਹਿੰਦਾ ਕੁੱਲਾ ਟਿਕ ਟਕ ਕਰਦਾ।
ਚੌਲ ਆਪਣੇ ਰਾਈਸ ਕਹਿ ਦਿੰਦੇ ਜਿਹਨੂੰ, ਕਹਿੰਦਾ ਆਹ ਲਿਆ ਕੀ ਹੁੰਦਾ ਰਾਈਸ। ਪੰਤ ਮਾਨੀ ਕਹਿੰਦਾ ਨਾ, ਕਹਿੰਦਾ ਆਹ ਕੀ ਹੈ? ਕਹਿੰਦਾ ਚੌਲ ਤਾਂ ਰੋਜ਼ ਖਾਂਦੇ, ਕਹਿੰਦਾ ਰਾਈਸ ਰਾਈਸ ਕੀ ਹੈ? ਕਹਿੰਦਾ ਜਦੋਂ ਦੇਖਿਆ ਚੌਲ। ਕਰੋ ਮਿੱਤਰੋ ਸਬਜ਼ੀ ਤਿਆਰ, ਇੱਧਰ ਵੀ ਤਿਆਰ,
ਇਹ ਤਾਂ ਦਹੀਂ ਹੋ ਗਈ ਤਿਆਰੀ।
ਇੱਧਰ ਬੂੰਦੀ ਵੀ ਹੋ ਗਈ ਮਿੱਤਰੋ। ਚੱਕੋ ਜੀ, ਕਿਆ ਬਾਤ ਹੈ। ਰਾਇਤਾ ਓਕੇ ਰਿਪੋਰਟ ਹੀ ਸੀ ਯਾਰ ਤੇਰੇ ਪਨੀਰ ਪਕੌੜਾ, ਕਿਆ ਬਾਤਾਂ ਸੀ। ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਆ ਵੀ ਬਾਈ ਨੂੰ ਕਰਿਆ ਕਰੋ ਬੁੱਕ, ਕੋਈ ਗੱਲਬਾਤ ਹੋਵੇ, ਕੋਈ ਪ੍ਰੋਗਰਾਮ ਹੋਵੇ, ਓਕੇ ਰਿਪੋਰਟ ਹੀ ਬਣਾਉਂਦਾ ਬਾਈ। ਬੜਬਰ ਤੋਂ, ਬੜਬਰ ਤੋਂ, ਬੜਬਰ ਤੋਂ ਵੀਰ।
ਹਾਂਜੀ ਹਾਂਜੀ।
ਨਾਂ ਕੀ ਹੈ ਬਾਈ? ਨਾਂ ਗੋਬਿੰਦ ਸਿੰਘ।
ਗੋਬਿੰਦ ਸਿੰਘ।
ਨੰਬਰ ਵੀ ਬੋਲਦੇ ਫਿਰ ਹੁਣ ਯਾਰ।
ਪਚਾਨਵੇਂ ਨੌ ਸੌ ਚੌਵੀ ਬਹੱਤਰ ਨੌ ਸੌ ਦੋ।
ਪਚਾਨਵੇਂ ਨੌ ਸੌ ਚੌਵੀ ਬਹੱਤਰ ਨੌ ਸੌ ਬਹੱਤਰ ਨੌ ਸੌ ਦੋ। ਮਿੱਤਰੋ ਕਰ ਲਿਓ ਕੰਟੈਕਟ ਕਿਸੇ ਨੂੰ।
ਫਿਰ ਮਿੱਤਰੋ ਆਪਾਂ ਆਪਦੀ ਜ਼ਿੰਮੇਵਾਰੀ ਨਿਭਾਈ ਅਤੇ ਸਾਰਿਆਂ ਨੂੰ ਛਕਾਇਆ ਰੋਟੀ ਪਾਣੀ, ਜਿਹੜੇ ਲਾਈ ਸੀ ਆਪਣੀ ਡਿਊਟੀ।
ਰੋਟਾ ਜੀ ਬਹੁਤ ਅੱਛੀ ਡਿਊਟੀ ਨਿਭਾ ਰਹੇ ਨੇ। ਇਹ ਵੀ ਨੈਪਕਿਨ ਜੀ ਵੀ ਰੱਖਿਆ ਰੋਟਾ ਜੀ। ਸਾਨੂੰ ਅਸੀਂ ਜ਼ਿੰਮੇਵਾਰੀਆਂ।
ਫਿਰ ਉਹ ਤਾਂ ਚਲੇ ਗਏ ਸੀ ਸਮਾਨ ਛੱਡ ਕੇ ਵਾਪਸੀ, ਅਤੇ ਆਪਾਂ ਚੱਲ ਪਏ ਆਪਣੀ ਡਿਊਟੀ ਸਾਂਭ ਲਈ ਫਿਰ।
ਮਿੱਤਰੋ ਹੁਣ ਅਸੀਂ ਰੋਟੀ ਖਾ ਰਹੇ ਹਾਂ ਸਾਰੇ। ਉਹਨਾਂ ਨੂੰ ਸਕਾਤੀ ਸੀ ਬਾਈਆਂ ਨੂੰ, ਉਹ ਬਾਗੇ। ਹੁਣ ਹੁਣ ਅਸੀਂ ਘਰ ਘਰ ਦੇ ਬੰਦੇ ਰਹਿ ਗਏ। ਹੁਣ ਅਸੀਂ ਬਸ ਪ੍ਰਸਾਦੇ ਇੱਥੇ ਬਾਹਰੇ ਬਹਿ ਗਏ। ਇਹ ਸਾਡਾ ਡਾਈਨਿੰਗ ਟੇਬਲ ਆ। ਹੈ ਕਿਹਾ ਸੀ ਅਸੀਂ ਅੰਦਰ ਖਾਣੀ ਅੰਦਰ ਵੀਰੇ, ਕਹਿੰਦੇ ਫਿਰ ਬਾਹਰੇ ਤਾਂ ਠੀਕ ਆ, ਹਨਾ ਨੂਰੂ?
ਕੋਈ ਮਿੱਤਰੋ, ਕੰਮ ਹੁਣ ਵਿਜੜ ਰਿਹਾ ਸਾਡਾ, ਜਾ ਰਹੇ ਨੇ ਸਾਡੇ ਭੂਆ ਫੁੱਫੜ।
ਹੋਰ ਕੰਮ ਦਾ ਤਾਂ ਸਰ ਜਾਂਦਾ, ਜਿਹੜੇ ਪਸ਼ੂ ਨੇ ਇਹਨਾਂ ਦਾ ਬਹੁਤ ਔਖਾ।
ਸਹੀ ਗੱਲ ਆ। ਚੱਲੇ ਭੂਆ ਫਿਰ।
ਚੰਗਾ ਪੁੱਤ।
ਚੰਗਾ ਜੀ, ਚੰਗਾ।
ਚੰਗਾ ਪੁੱਤ, ਜਾਂਦੇ।
ਚੰਗਾ ਜੀ ਫੁੱਫੜ ਜੀ। ਚੰਗਾ ਜੀ।
ਚੰਗਾ।
ਚਲੋ ਵੀ ਮਿੱਤਰੋ, ਫਿਰ ਚੱਲੇ ਨੇ ਸਾਡੇ ਭੂਆ ਐਂਡ ਫੁੱਫੜ।
ਫਿਰ ਮਿਲਾਂ।
ਠੀਕ ਹੈ ਜੀ ਭੂਆ ਜੀ, ਓਕੇ ਜੀ, ਓਕੇ। ਚੱਕ ਸਵਾ ਪੰਜ ਵੱਜ ਗਏ ਬਾਈ, ਸਮਾਨ ਸਮੂਨ ਸਾਂਭਤਾ ਸਾਰਾ।
ਅਸੀਂ ਹਜੇ ਵੀ ਨਹੀਂ ਜਾ ਰਹੇ, ਅਸੀਂ ਇੱਥੇ ਰਹਾਂਗੇ।
ਹਾਂ ਬਸ ਠੀਕ ਆ, ਜਨੂਰ ਵਰਗੇ ਕਹਿੰਦੇ ਰਹਾਂਗੇ। ਸਮਾਨ ਸਾਰਾ ਲਾਤਾ ਮਿੱਤਰੋ ਜਿਹੜਾ ਅਸੀਂ ਬਹੁਤ ਮਿਹਨਤ ਕਰੀ ਆ। ਆਹ ਸੂਟ ਸਾਟ ਵੀ ਸਾਰੇ ਬਹੁਤ ਜ਼ਿਆਦਾ, ਹਾਂ ਸਹੀ ਗੱਲ ਆ। ਇਧਰ ਆ ਸੂਟ ਵੀ ਸਾਹਮਣੇ ਜਾ ਰਹੇ ਨੇ। ਇਧਰ ਨਾਥੀ ਨੇ, ਮੇਰੇ ਵੱਡੇ ਭਾਈ ਨੇ ਅੱਜ ਇੰਨੀ ਮਦਦ ਕਰੀ ਆ ਸਾਡੀ ਇੰਨੀ, ਜੇ ਨਾ ਹੁੰਦਾ ਮੈਨੂੰ ਲੱਗਦਾ ਫਿਰ ਸਾਤੋਂ ਸਮਾਨ ਸਾਨੂੰ ਸਮਝਣਾ ਤੇ ਉਹ ਬੰਦਿਆਂ ਨੂੰ ਰੋਟੀ ਟੁੱਕ। ਤਹਿ ਦਿਲੋਂ ਧੰਨਵਾਦ ਵੀਰ ਜੀ।
ਧੰਨਵਾਦ ਕਾਹਦੇ ਲਈ, ਸਾਡਾ ਕੀ ਭਰਾ ਨਹੀਂ?
ਹਾਂਜੀ ਠੀਕ ਹੈ ਜੀ। ਭਾਬੀ ਕਹਿੰਦੀ ਹਾਏ ਹਾਏ ਹਾਏ।
ਧੰਨਵਾਦ ਕਾਹਦੇ ਲਈ, ਵੀ ਫੇਰ ਤਾਂ ਤੂੰ ਇਹ ਕਹਿਣਾ ਵੀ ਉਹ ਸਾਡਾ, ਤੁਸੀਂ ਬਗਾਨੇ ਹੋ।
ਆ, ਨਾ ਨਾ ਜੀ, ਸੌਰੀ, ਮੈਂ ਆਪਦੇ ਲਫ਼ਜ਼ ਵਾਪਸ ਲੈਣਾ। ਚੱਕੋ ਵੀ ਮਿੱਤਰੋ, ਇੱਧਰ ਆਏ ਲਾਤੇ, ਸਾਰਾ ਲਾਤੇ ਮਿੱਤਰੋ, ਕਲਾ ਸੰਦੂਕ ਜਿਹਾ ਨਹੀਂ ਹਿੱਲਿਆ ਸਾਥੋਂ। ਸੰਦੂਕ ਜਿਹਾ ਫਿਰ ਉੱਤੇ ਇੱਧਰ ਨੂੰ ਕਰਕੇ ਲਾਤਾ।
ਉੱਤੇ ਵਗ ਗਿਆ।
ਕਰਮਨ ਵੀਰਾ ਉੱਪਰ ਵਗ ਗਿਆ, ਲਾ ਕੇ ਲਿਆ ਉਹਨੂੰ ਫਿਰ, ਲਾ ਲਿਆ ਲਾ ਲਿਆ ਲਾ ਲਿਆ। ਚੰਗਾ ਜੀ, ਓਕੇ ਜੀ, ਚੰਗਾ ਵੀਰੇ,
ਚੰਗਾ ਬਈ। ਚੰਗਾ ਬਈ।
ਚੰਗਾ ਨੂਰ, ਓਕੇ। ਉਹ ਕਿੱਥੇ ਜਵਾਕ ਜਾ ਗੁਰਮਨ?
ਉਹਦਾ ਪਤਾ ਨਹੀਂ।
ਗੁਰਮਨ ਤਾਂ ਰਹੂਗਾ ਫਿਰ, ਹਟ ਜਾ। ਗੁਰਮਨ ਤਾਂ ਰਹੂਗਾ।
ਓਏ ਆ ਜਾ, ਜਾਣਾ ਨਹੀਂ।
ਉਹ ਕਰਦਾ ਆ, ਮੈਂ ਚ ਕਹਿ ਕੇ, ਕਿਉਂਕਿ ਮੂੰਹ ਜਾਂ ਕਰਦਾ ਉਹ, ਮੈਨੂੰ ਲੱਗਦਾ ਰਹਿਣ ਤੇ ਹੀ ਕਰਦਾ।
ਆਵਾਂਗੇ ਤਾਂ ਆਏ ਆ, ਜੇ ਧੁੰਦ ਨਾ ਪਈ ਫੇਰ। ਚੰਗਾ ਬਈ।
ਨੰਦ ਪਰ ਜਾਈਆਂ। ਚੰਗਾ ਗੋਗਾ, ਬਾਏ ਬਾਏ। ਬਾਰਾਂ ਘੰਟੇ ਨੂੰ ਆ ਜਾਓ।
ਤੂੰ ਤਾਂ ਰਹੇਗਾ, ਜਾਏਗਾ ਯਾਰ, ਰਹਿ ਯਾਰ ਗੁਰਮਨ, ਤੂੰ ਤਾਂ ਯਾਰ ਇੰਨਾ ਮਜ਼ਾ ਕਰਨਗੇ ਤੇਰੇ ਨਾਲ ਉਹ, ਇਹਦਾ ਜਾਣਗੇ ਬਾਈ।
ਚੰਗਾ ਬਈ।
ਚੰਗਾ ਵੀਰੇ, Bye bye.
ਬਾਏ ਬਾਏ ਬਈ। ਚੰਗਾ ਬਈ।
ਓਕੇ ਜੀ,
ਚੰਗਾ।
ਜਾ ਕੇ ਫੋਨ ਕਰ ਦਿਓ।
ਨਾ ਓਏ, ਲਾਤੀ ਐਨਕਾ। ਓ ਨਾ ਲੜੋ ਵੀਰੇ, ਨਾ ਲੜੋ। ਚੰਗਾ ਮੰਗੋ, ਓਕੇ ਜੀ ਓਕੇ। ਮੰਗੋ ਰਹਿਣਾ ਸੀ ਤੁਸੀਂ ਤਾਂ ਊਂ। ਤੂੰ ਤਾਂ ਜਾ ਕੇ ਕੁਛ ਨਹੀਂ ਕਰਦੀ, ਤੂੰ ਮੱਝਾਂ ਨੂੰ ਕੀ ਕਰਦੀ ਆ? ਮੰਗੋ ਕਰਦੀ ਆ ਮੱਝਾਂ ਵਾਲੀਆਂ ਨੇ। ਮੈਂ ਕਿਹਾ ਤੂੰ ਮੱਝਾਂ ਨੂੰ ਕੀ ਕਰਦੀ ਆ?
ਇਹ ਗਿਣੂਗੀ, ਇਹ ਗਿਣੂਗੀ ਜਾ ਕੇ ਵੀ ਸਾਡੇ ਇੰਨੀਆਂ ਮੱਝਾਂ ਨੇ।
ਰਾਮਣ ਕਹਿੰਦਾ ਇਹਦੇ ਹੱਥ ਪਈਆਂ ਹੋਈਆਂ ਨੇ ਮੰਗੋ ਦੇ।
ਠੀਕ ਹੈ। ਅੱਛਾ, ਲੱਟਰੂ ਛੱਡ ਛੱਡ ਲਹਾਉਂਦੀ ਆ ਗੱਲ ਹੈ।
ਜਵਾਕ ਦੇ ਕਰਦੇ ਨੇ ਮਾਸੀ, ਅੱਜ ਰਾਤ ਡੀਜੇ ਲੱਗਣਗੇ। ਚਲੋ ਜੀ, ਹੁਣ ਬਾਈ ਜ਼ਿੰਮੇਵਾਰ ਬੰਦੇ ਰਹਿ ਗਏ। ਇਹ ਰੋਟੀ ਖਵਾ ਕੇ ਖਾਧੀ ਸੀ, ਸਾਰਿਆਂ ਨੂੰ ਤੋਰ ਕੇ ਫਿਰ ਤ- ਜਾਣਗੇ ਹੈ ਨਾ ਜੀ। ਸਾਰਿਆਂ ਨੂੰ ਤੋਰ ਰੋਟੀ ਵੀ ਚਾਹ ਪਾਣੀ ਸਾਰਿਆਂ ਤੋਂ ਮਗਰੋਂ ਕਰਿਆ ਸੀ, ਆਪ ਮਗਰੋਂ ਖਾਧਾ, ਹੁਣ ਸਾਰਿਆਂ ਨੂੰ ਤੋਰ ਕੇ।
ਠੀਕ ਹੈ ਯਾਰ, ਹੱਕ ਵੀ ਬਣਦਾ ਹੁਣ।
ਨਹੀਂ ਯਾਰ, ਵਧੀਆ ਜ਼ਿੰਮੇਵਾਰ ਬੰਦੇ, ਸਹੀ ਗੱਲ ਆ, ਜ਼ਿੰਮੇਵਾਰ ਬੰਦੇ ਯਾਰ।
ਹੁਣ ਫਿਰ ਕੰਮ ਓਕੇ ਨਾ ਸਭ ਦਾ।
ਫੋਨ ਕਰ ਦਿਓ ਬਸ।
ਚੰਗਾ ਭਾਬੀ, ਹੁਣ ਬਸ।
ਕੜਾਹੀ ਕਿੱਦੇ ਚੜੂ ਹੁਣ ਮੈਨੂੰ ਐ ਦੱਸ ਦੋ। ਕੱਲ ਤੋਂ ਹੀ ਆ?
ਕੱਲ ਤੋਂ ਅਗਲੇ ਦਿਨ ਤੋਂ।
ਹਾਂ,
ਕੱਲ ਪਰਸੋਂ ਤੋਂ ਆਵਾਂ?
ਚੱਲ ਰਾਣੀ, ਕੁਛ ਨਹੀਂ ਹੁੰਦਾ, ਤੂੰ ਚੱਕ ਕੱਪੜੇ।
ਚੱਲ ਬਸ ਫਿਰ ਮੈਂ ਕੱਲ ਤੇ ਪਰਸੋਂ ਮੈਂ ਦੋ ਦਿਨ ਜਾਊਂ ਸਕੂਲ, ਮੈਂ
ਕੱਲ ਨੂੰ ਅੱਜ ਤੂੰ
ਦਿਨੇ ਦਾ ਕੀ ਕੰਮ ਆ
ਚੌਥੇ ਤੋਂ ਆਊਂ।
ਬਸ ਆਪਦੀਆਂ ਛੁੱਟੀਆਂ ਛਾਟੀਆਂ ਉਹ ਕਰ ਲੈ ਜਿਹੜੀ ਗੱਲ ਆ
ਹੁਣ ਯਾਰ?
ਵਾਰ ਐਤਵਾਰ, ਸੋਮਵਾਰ ਆਊਂਗੀ।
ਮੇਰੀ
ਚੱਲ ਮੈਂ ਤਾਂ ਰਾਣੀ ਨੂੰ ਕਿਹਾ,
ਬਸ।
ਗੱਲ ਸੁਣ।
ਮੈਂ ਕਿਹਾ ਬੈਠ ਗੱਡੀ 'ਚ ਸਾਡੇ ਨਾਲ।
ਆ ਗਈਆਂ।
ਚੰਗਾ ਜੀ ਨਾਸੀ ਜੀ, ਚੰਗਾ ਜੀ ਨਾਸੀ ਜੀ, ਬਹੁਤ ਬਹੁਤ thank you ਤੁਹਾਡਾ, ਦਿਲੋਂ ਧੰਨਵਾਦ।
ਧੰਨਵਾਦ ਜੀ। ਕੋਈ ਨਾ, ਕੋਈ ਨਾ।
ਓਕੇ ਜੀ, ਓਕੇ।
ਖੰਡ ਲਹਾਓ ਪਹਿਲਾਂ ਦਸ ਗੱਟੇ।